ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog. ਮੈਂ ਬਣਾਉਣ ਲੱਗੀ ਸੀ ਚਾਹ ਗਿਆਰਾਂ ਵਜੇ ਵਾਲੀ, ਸਵਾ ਕੁ ਗਿਆਰਾਂ ਹੋ ਗਏ ਤੇ ਆਪਣੇ ਲਈ ਮੈਂ ਬਣਾਉਣ ਲੱਗੀ ਹਾਂ ਰੋਟੀ, ਕਿਉਂਕਿ ਅੱਜ ਮੈਂ ਖਾਧੀ ਨਹੀਂ ਸੀਗੀ। ਮੰਮਾ ਸੁਬਾਹ ਸੁਬਾਹ ਕੰਮ ਕਰ ਕੰਮ ਰੋਟੀ ਵਗੈਰਾ ਬਣਾ ਕੇ, ਮਤਲਬ ਰੋਟੀ ਸਬਜ਼ੀ ਬਣਾ ਕੇ ਭਰਾ ਹੁਣਾਂ ਨਾਲ ਹੀ ਚਲੇ ਗਏ ਸੀਗੇ, ਕਿਉਂਕਿ ਮੰਮਾ ਦੇ ਕੱਲ੍ਹ ਮਸ਼ੀਨ ਦਾ ਨਾ ਪੈਰ ਜਿਹਾ ਉਹ ਖਰਾਬ ਹੋ ਗਿਆ ਸੀਗਾ ਤੇ ਉਹ ਠੀਕ ਕਰਵਾਉਣਾ ਸੀ ਮੰਮਾ ਨੇ, ਤੇ ਮੰਮੀ ਸੁਬਾਹ ਹੀ ਚਲੇ ਗਏ ਸੀ, ਉਹ ਠੀਕ ਕਰਵਾ ਕੇ ਲਿਆਏ ਤੇ ਹੁਣ ਤਾਂ ਮੰਮਾ ਮਸ਼ੀਨ ਤੇ ਲੱਗੇ ਹੋਏ ਆ, ਉਹ ਕੱਪੜੇ ਕਰੀ ਜਾਂਦੇ ਆ। ਤੇ ਮੈਂ ਸੁਬਾਹ ਰੋਟੀ ਖਾਧੀ ਨਹੀਂ ਸੀ ਅੱਜ। ਮੈਂ ਮੰਮਾ ਨੂੰ ਕਿਹਾ ਵੀ ਤੁਸੀਂ ਚੱਲ ਚੱਲ ਜਾਓ, ਵੀ ਮੈਂ ਆਪੇ ਬਾਅਦ ਵਿੱਚ ਬਣਾ ਕੇ ਤੇ ਖਾ ਲੂੰਗੀ। ਤੇ ਹੁਣ ਮੈਂ ਸੋਚਿਆ, ਮੈਂ ਕਿਹਾ ਗਿਆਰਾਂ ਵਾਲੀ ਚਾਹ, ਸਾਰਾ ਕੰਮ ਕੀਤਾ, ਕੱਪੜੇ ਕੁੱਪੜੇ ਧੋਤੇ, ਭਾਂਡੇ ਮਾਂਜਤੇ ਆ, ਝਾੜੂ ਵਗੈਰਾ ਲਾ ਤਾ, ਸਾਰਾ ਸਾਰਾ ਕੰਮ ਖਤਮ ਕਰਕੇ ਤੇ ਫਿਰ ਮੈਂ ਕਿਹਾ ਚਲੋ ਹੁਣ ਮੈਂ ਰੋਟੀ ਬਣਾ ਲੈਂਦੀ ਹਾਂ। ਚਾਹ ਬਣਾਉਣੀ ਸੀਗੀ ਗਿਆਰਾਂ ਵਜੇ ਵਾਲੀ, ਫਿਰ ਮੈਂ ਸੋਚਿਆ ਕਿ ਚਲੋ ਮੈਂ ਚਾਹ ਦੇ ਨਾਲ ਹੀ ਵੀ ਬਣਾ ਲੂੰਗੀ ਰੋਟੀ। ਤੇ ਰੋਟੀ ਬਣਾਉਣ ਲੱਗੀ ਮੈਂ ਗੋਭੀ ਵਾਲੀ। ਸੁਬਾਹ ਸਾਰਿਆਂ ਲਈ ਬਣੀ ਸੀਗੀ ਮੂਲੀ ਵਾਲੀ ਰੋਟੀ, ਮੂਲੀ ਵਾਲੀਆਂ ਬਣਾਈਆਂ ਸੀ ਅੱਜ ਮੰਮੀ ਨੇ। ਵੈਸੇ ਪਈ ਸੀ, ਮੰਮੀ ਕਹਿੰਦੀ ਡੇਢ ਕੁ ਰੋਟੀ ਪਈ ਆ ਹਜੇ, ਤੇ ਮੰਮੀ ਕਹਿੰਦੀ ਸੀ ਬਾਕੀ ਦੇਖ ਲਈ, ਜੇ ਬਣਾਉਣੀ ਹੋਈ ਤਾਂ ਗੋਭੀ ਵਾਲੀ ਬਣਾ ਲਈ ਆਪਦੇ ਲਈ। ਤੇ ਮੈਂ ਕਿਹਾ ਮੈਂ ਤਾਂ ਗੋ ਮੰਮੀ ਕਹਿੰਦੀ ਉਹ ਖਾ ਲਈ ਵੀ ਇੱਕ ਹੀ ਬਣਾ ਲਈ ਗੋਭੀ ਵਾਲੀ। ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਤਾਂ ਗੋਭੀ ਵਾਲੀ ਖਾਣੀ ਆ। ਤੇ ਬਸ ਹੁਣ ਮੈਂ ਬਣਾਉਣੀ ਆ ਆਪਦੇ ਲਈ, ਨਾਲ ਹੀ ਚਾਹ ਧਰਤੀ, ਇੱਕ ਸਾਈਡ ਚਾਹ ਬਣ ਜੂਗੀ। ਮਿਰਚਾਂ ਪਾਉਣੀ ਵਾਧੂ ਸਾਰੀਆਂ, ਮੈਨੂੰ ਮਿਰਚਾਂ ਜ਼ਿਆਦਾ ਪਸੰਦ ਆ ਖਾਣੀਆਂ, ਹਰੀਆਂ ਹੀ ਪਾਉਂਦੀ ਹੁੰਦੀ ਹਾਂ ਜ਼ਿਆਦਾ ਤਾਂ ਮੈਂ। ਕਿੱਥੇ ਤੇ ਬਣਾਉਣੀ ਆ ਬਸ ਮੈਂ ਰੋਟੀ। ਚਾਹ ਨੂੰ ਵੀ ਉਬਾਲਾ ਆ ਹੀ ਗਿਆ, ਮੈਨੂੰ ਲੱਗਦਾ ਚਾਹ ਪਹਿਲਾਂ ਬਣ ਜੂਗੀ। ਰੋਟੀ ਤਵਾ ਵਗੈਰਾ ਤਾਂ ਮੈਂ ਰੱਖਤਾ ਵਾ, ਫਟਾਫਟ ਬਣਾਉਣੀ ਆ। ਚਲੋ ਜੀ ਮੈਂ ਰੋਟੀ ਰੋਟੀ ਤਾਂ ਮੇਰੀ ਬਣ ਗਈ ਤੇ ਇੱਕ ਰਹਿੰਦੀ ਆ ਬਣਾਉਣ ਵਾਲੀ, ਬਸ ਫਟਾਫਟ ਬਣਾਉਂਦੇ ਆ। ਚਾਹ ਤਾਂ ਬਣ ਗਈ, ਮੰਮਾ ਆਪਦੀ ਚਾਹ ਪਾ ਕੇ ਲੈ ਗਏ। ਹੂੰ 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 ਮੈਂ ਖਾ ਰਹੀ ਹਾਂ, ਯਮੀ ਯਮੀ। ਚਾਹ ਦੁਬਾਰਾ ਗਰਮ ਕਰਦੀ ਹਾਂ। ਤੇ ਚਲੋ ਜੀ ਖਾਂਦੇ ਹਾਂ ਰੋਟੀ, ਤੇ ਇਸ ਤੋਂ ਬਾਅਦ ਮੈਂ ਕਰੂੰਗੀ ਪਾਣੀ ਗਰਮ, ਤੇ ਕਿਉਂਕਿ ਸਿਰ ਵਗੈਰਾ ਧੋਣਾ ਵਾ ਅੱਜ ਮੈਂ, ਤਾਂ ਕਰਕੇ ਸਿਰ ਵਗੈਰਾ ਧੋਨੇ ਆ। ਫਿਰ ਉਸ ਤੋਂ ਬਾਅਦ ਦੇਖਦੇ ਹਾਂ ਸੂਟ ਦੀ ਤਰਪਾਈ ਪਈ ਕਰਨ ਵਾਲੀ, ਫਿਰ ਉਹ ਕਰਦੇ ਹਾਂ। ਥੋੜ੍ਹੀ ਬਹੁਤ ਮੰਮੀ ਦੀ ਹੈਲਪ ਕਰ ਦਾਂਗੇ ਜੇ ਕੁਛ ਕਰਨੀ ਹੋਏ ਤਾਂ, ਫਿਰ ਦੇਖਦੀ ਹਾਂ ਨਾ, ਪਰ ਮੰਮਾ ਨੇ ਅੱਜ ਮਸ਼ੀਨ 'ਤੇ ਲੱਗਣਾ ਹੀ ਆ। ਚਲੋ ਜੀ ਰੋਟੀ ਖਾਣੀ ਆ ਪਹਿਲਾਂ ਤਾਂ, ਫਿਰ ਦੇਖਦੇ ਹਾਂ ਕੀ ਕੰਮ ਕਰਨਾ ਵਾ। ਹਾਂਜੀ, ਮੈਂ ਕੀਤੀਆਂ ਅੱਜ ਦੋ ਸੂਟਾਂ ਦੀਆਂ ਤਰਪਾਈਆਂ, ਇਹਨਾਂ ਦੋਨਾਂ ਦੀਆਂ ਹੁਣ ਇਹਨੇ ਕਰਕੇ ਹਟੀ ਹਾਂ ਬਸ, ਤੇ ਟੱਚ ਬਟਨ ਰਹਿ ਗਏ ਲਾਉਣ ਵਾਲੇ, ਦੋਨਾਂ 'ਤੇ ਲਗਾ ਦਿੰਦੀ ਹਾਂ। ਇਹਦੇ 'ਤੇ ਤਾਂ ਹਜੇ ਸ਼ੋਲਡਰ 'ਤੇ ਲਾਉਣ ਵਾਲੇ ਆ, ਇਹ ਫੜਾ ਕੇ ਆਉਂਦੇ ਮੰਮੀ ਨੂੰ। ਮੰਮੀ ਬਾਹਰ ਬੈਠੀ ਹੋਈ ਆ ਮਸ਼ੀਨ 'ਤੇ। ਉਹ ਵਾਲੀ ਯੈਲੋ ਜਿਹੀ ਸਲਵਾਰ ਆ, ਉਹ ਸਟਿਚ ਕਰੀ ਜਾਂਦੇ ਆ, ਤੇ ਬਸ ਟੱਚ ਬਟਨ ਲਗਾਉਂਦੀ ਇਹਨਾਂ ਨੂੰ। ਅੱਜ ਤਾਂ ਸਿਰ ਵਗੈਰਾ ਧੋ ਲਿਆ ਸੀਗਾ, ਹੈਡ ਵਗੈਰਾ ਵਾਸ਼ ਕਰ ਲਿਆ ਸੀ, ਧੁੱਪੇ ਸੁਕਾ ਲਏ ਸੀ ਤਾਂ ਵਾਲ, ਅੱਜ ਤਾਂ ਸੁੱਕੇ ਹੋਏ ਆ। ਪਿਛਲੀ ਵਾਰ ਸੁੱਕੇ ਨਹੀਂ ਸੀਗੇ, ਉਦੋਂ ਛਾਂ ਜਿਹੀ ਆ ਗਈ ਸੀਗੀ ਵਾਧੂ ਸਾਰੀ, ਤੇ ਸ਼ਾਮੀ ਜੇ ਧੋਤੇ ਸੀ ਤਾਂ ਕਰਕੇ, ਪਰ ਅੱਜ ਤਾਂ ਵਾਹਵਾ ਸੁੱਕ ਗਏ, ਧੁੱਪੇ ਧੁੱਪੇ ਸੁਕਾ ਲਏ ਵਾਲ ਆਪਦੇ।
ਵਾਹਵਾ ਅੱਜ ਤਾਂ ਸੇਕ ਵਾਹਵਾ ਲੱਗੀ ਜਾਂਦਾ ਸੀ, ਮੂੰਹ ਲਾਲ ਲਾਲ ਹੋ ਗਿਆ ਸੀ ਧੁੱਪੇ ਬੈਠੀ ਦਾ। ਫਿਰ ਮੈਂ ਅੰਦਰ ਆ ਗਈ, ਮੈਂ ਕਿਹਾ ਚੱਲ ਅੰਦਰ ਬੈਠ ਜਾਂਦੇ ਹਾਂ। ਤੇ ਇਹ ਤਾਂ ਟੱਚ ਬਟਨ ਲਾ ਦਿੰਦੀ ਹਾਂ। ਹਾਂ, ਮੰਮੀ ਨੂੰ ਫੜਾ ਕੇ ਆਉਂਦੀ ਹਾਂ ਜਾ ਕੇ, ਇਹਦੀ ਰੀਲ ਲੈ ਕੇ ਆਉਂਦੀ ਮੰਮੀ ਤੋਂ। ਜੀ ਹੁਣ ਕਰਦੇ ਹਾਂ ਡਿਨਰ ਦੀ ਤਿਆਰੀ। ਮੰਮੀ ਗਏ ਹੋਏ ਆ ਦਵਾਈ ਲੈਣ ਲਈ ਭਰਾ ਦੇ ਨਾਲ, ਤੇ ਇੱਕ ਭਰਾ ਗਿਆ ਹੋਇਆ ਖੇਡਣ ਲਈ। ਤੇ ਅੱਜ ਮੈਂ ਬਣਾਉਣ ਲੱਗੀ ਹਾਂ ਸ਼ੁੰਗਰੇ, ਮੁੰਗਰੇ, ਸ਼ੁੰਗਰੇ, ਸ਼ੁੰਗਰੇ ਆ ਮੈਨੂੰ ਲੱਗਦਾ, ਪਤਾ ਨਹੀਂ, ਸ਼ੁੰਗਰੇ ਦੀ ਸਬਜ਼ੀ। ਇਹ ਬਣਾਵਾਂਗੇ ਮੰਮੀ ਲਈ ਤੇ ਬਾਕੀ ਸਾਰਿਆਂ ਲਈ ਬਣਾਵਾਂਗੇ ਆਲੂ ਮਟਰ ਦੀ ਸਬਜ਼ੀ। ਉਹ ਹਜੇ ਮੈਂ ਆਲੂ ਉਲੂ ਚੀਰਨੇ ਆ, ਮਟਰ ਵਗੈਰਾ ਕੱਢੇ ਪਏ ਆ ਤੇ ਉਹਦਾ ਤੜਕਾ ਵੀ ਹਜੇ ਚੀਰਨਾ ਵਾ। ਤੇ ਟਾਈਮ ਅੱਜ ਹੋ ਗਿਆ ਸਵਾ ਸੱਤ, ਸਾਢੇ ਸੱਤ ਹੋਣ ਵਾਲੇ ਆ। ਤੇ ਫਟਾਫਟ ਪਹਿਲਾਂ ਇਹ ਤਾਂ ਜਲਦੀ ਬਣ ਜੂ- ਬਣ ਵੀ ਜਾਊਗੀ, ਜਲਦੀ ਤੜਕਾ ਲੱਗ ਜੂਗਾ। ਫਟਾਫਟ ਇਹਨੂੰ ਮੈਂ ਲਗਾਉਂਦੀ ਹਾਂ ਤੜਕਾ ਤੇ ਉਸ ਤੋਂ ਬਾਅਦ ਆਲੂ ਮਟਰ ਦੀ ਸਬਜ਼ੀ ਜਿਹੜੀ ਉਹ ਬਣਾਉਂਗੀ ਮੈਂ। ਮੇਰਾ ਡਬਲ ਮਾਈਂਡ ਜਿਹੀ ਹੋਈ ਜਾਂਦੀ ਅੱਜ ਮੈਂ ਰਾਈਸ ਬਣਾਵਾਂ ਕਿ ਰੋਟੀ। ਤਾਂ ਚਲੋ ਬਣ ਗਈ ਆ, ਮੰਮੀ ਨੇ ਤਾਂ ਰਾਈਸ ਖਾਣੀ ਨਹੀਂ। ਛੋਟੇ ਭਰਾ ਦਾ ਮਨ ਕਰਦਾ ਸੀ, ਵੱਡੇ ਭਰਾ ਦਾ ਵੀ ਹਜੇ ਗਲਾ ਖਰਾਬ, ਉਹਨੇ ਵੀ ਨਹੀਂ ਖਾਣੇਗੇ। ਤੇ ਮੈਂ ਸੋਚਦੀ ਸੀਗੀ ਕਿ ਮੈਂ ਤੇ ਖੁਸ਼ੂ ਅਸੀਂ ਖਾ ਲਾਂਗੇ ਰਾਈਸ, ਬਾਕੀਆਂ ਲਈ ਰੋਟੀ ਬਣਾ ਦਾਂਗੇ। ਪਰ ਦੇਖਦੀ ਹਾਂ ਹਜੇ ਥੋੜ੍ਹਾ ਜਿਹਾ, ਕਿਉਂਕਿ ਹਜੇ ਦੋ ਸਬਜ਼ੀਆਂ ਬਣਾਉਣੀਆਂ ਨਾ ਅੱਜ, ਤੇ ਤਾਂ ਕਰਕੇ ਮੈਨੂੰ ਕੰਮ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ ਪਿਆ ਵਾ। ਤੇ ਨਾ ਹੋਵੇ ਤਾਂ ਫਿਰ ਰੋਟੀ ਬਣਾਉਂਗੀ, ਦੇਖਦੇ ਹਾਂ ਚਲੋ ਬਾਕੀ ਕੀ ਬਣਦਾ ਵਾ। ਫਿਲਹਾਲ ਤਾਂ ਮੈਂ ਫਟਾਫਟ ਇਹ ਤ- ਸਬਜ਼ੀ ਨੂੰ ਤੜਕਾ ਲਗਾਉਂਦੀ ਹਾਂ, ਬਾਅਦ ਵਿੱਚ ਬਣਾਵਾਂਗੇ ਆਲੂ ਮਟਰ ਦੀ। ਮੰਮੀ ਦੀ ਵੀ ਤਬੀਅਤ ਜੀ ਖਰਾਬ ਹੋਈ ਵੀ ਅੱਜ। ਵੈਸੇ ਤਾਂ ਮੰਮੀ ਮਸ਼ੀਨ ਤੇ ਲੱਗੇ ਰਹੇ ਕਾਫੀ ਟਾਈਮ ਤੱਕ ਤੇ ਐਂਡ ਸਾਡਾ ਕੰਮ ਕਾਫੀ ਮਤਲਬ ਕਿ ਮੰਮੀ ਨੇ ਕਰਤਾ, ਖਤਮ ਹੋ ਗਿਆ ਵਾ ਅੱਜ ਕੱਪੜਿਆਂ ਵਗੈਰਾ ਦਾ। ਬਸ ਇੱਕ ਸੂਟ ਰਹਿ ਗਿਆ ਕਿਸੇ ਦਾ ਦੇਣ ਵਾਲਾ। ਉਸ ਤੋਂ ਬਾਅਦ ਮੰਮੀ ਕਹਿੰਦੀ ਸੀ ਕਿ ਚੱਲ ਮੇਰਾ ਸੂਟ ਬਣਾ ਦੇਣਗੇ, ਤੇ ਫਿਰ ਮੈਨੂੰ ਲੱਗਦਾ ਇੱਕ ਸੂਟ ਮੰਮੀ ਦਾ ਤੇ ਇੱਕ ਕਮੀਜ਼ ਆ। ਇਹ ਵੀ ਨਹੀਂ ਪਤਾ ਖਣੀ ਦੋ ਕਮੀਜ਼ ਹੀ ਰਹਿੰਦੇ ਆ ਮੰਮੀ ਦੇ ਆਪਦੇ ਬਣਾਉਣ ਵਾਲੇ। ਬਸ ਸਾਡਾ ਕੰਮ ਥੋੜ੍ਹਾ ਹੀ ਰਹਿ ਗਿਆ, ਫਿਰ ਮੰਮੀ ਫ੍ਰੀ ਹੋ ਜਾਣਗੇ। ਫਿਰ ਵਿੱਚੋਂ ਇੱਕ ਦਿਨ ਦੇਖਦੇ ਹਾਂ ਬਾਜ਼ਾਰ ਜਾ ਕੇ ਆਵਾਂਗੇ, ਕਿਉਂਕਿ ਮੈਂ ਜੁੱਤੀ ਲੈਣੀ ਆ ਤੇ ਜੁਐਲਰੀ ਵਗੈਰਾ ਲੈਣੀ ਆ, ਤੇ ਉਹ ਦੇਖਦੇ ਆ ਫਿਰ ਉਹ ਲੈ ਕੇ ਆਵਾਂਗੇ ਕਿਸੇ ਦਿਨ ਜਾ ਕੇ। ਤੇ ਉਸ ਤੋਂ ਬਾਅਦ ਤਾਂ ਫਿਰ ਫ੍ਰੀ ਹੋਈ ਹਾਂ ਬਸ, ਫਿਰ ਕੰਮ ਖਤਮ ਹੋ ਜਾਊਗਾ। ਉਸ ਤੋਂ ਬਾਅਦ ਮੈਨੂੰ ਲੱਗਦਾ ਨਾਲ ਵਾਲਿਆਂ ਦੇ ਪਾਠ ਆ, ਪਤਾ ਨਹੀਂ ਕਹਿੰਦੇ ਸੀ ਚੌਦਾਂ ਨੂੰ ਰਖਾਉਣਾ ਵਾ, ਸਹਿਜ ਪਾਠ ਰਖਾਉਣਾ ਇਹਨਾਂ ਨੇ, ਤੇ ਹਫਤਾ ਮੁੜ ਕੇ ਉੱਧਰ ਲੰਘ ਜੂਗਾ। ਚੱਲ ਇੰਨਾ ਹੈ ਕਿ ਚਲੋ ਵੀ ਜਲਦੀ ਜਲਦੀ ਕੰਮ ਖਤਮ ਹੋ ਜਾਊਗਾ ਤੇ ਮੰਮਾ ਨੂੰ ਥੋੜ੍ਹਾ ਜਿਹਾ ਨਾ ਰੈਸਟ ਜਿਹੀ ਮਿਲ ਜੂਗੀ, ਕਿਉਂਕਿ ਮੰਮਾ ਨੂੰ ਸਰਵਾਈਕਲ ਕਰਕੇ ਨਾ ਉਹ ਵੀ ਦਿੱਕਤ ਆਉਂਦੀ ਆ। ਤੇ ਬਟ ਫਿਰ ਹੁਣ ਸੂਟ ਤਾਂ ਬਣਾਉਣ ਵਾਲੇ ਪਏ, ਉਹ ਤਾਂ ਬਣਾਉਣੇ ਹੀ ਆ। ਆ ਗਈ ਮੰਮੀ ਹੁਣ ਦਵਾਈ ਲੈ ਕੇ, ਮੈਂ ਲਗਾਉਣੀ ਫਟਾਫਟ ਤੜਕਾ। ਤੜਕਾ ਹੁੰਦਾ ਇੱਧਰ ਰੈਡੀ, ਓਨਾ ਟਾਈਮ ਮੈਂ ਸਬਜ਼ੀ ਹੈ ਜਿਹੜੀ ਉਹ ਵਾਸ਼ ਕਰ ਲੈਂਦੀ ਹਾਂ। ਹਾਂ, ਕਾਲਾ ਪਰਸ ਕਿਹੜਾ? ਉਹ ਪਤਾ ਨਹੀਂ, ਇੱਥੇ ਹੀ ਹੋਊਗਾ। ਇਹਨੂੰ ਰੱਖ ਦੇਣੇ ਢੱਕ ਕੇ, ਤਾਂ ਹੋ ਗਈ। ਹੁਣ ਭਰਾ ਕਹਿੰਦਾ ਮੈਂ ਆਲੂ ਖਾਣੇ ਆ ਬੋਇਲ ਕੀਤੇ ਹੋਏ, ਉਹ ਉਬਾਲਦੇ ਆ ਉਹਦੇ ਲਈ।
ਤੇ ਨਾਲ ਨਾਲ ਮੈਂ ਬਣਾਉਂਦੀ ਹਾਂ ਆਪਦੇ ਲਈ ਦੂਸਰੀ ਸਬਜ਼ੀ। ਮੰਮੀ ਤੜਕਾ ਉਹਦੇ ਦੂਸਰੀ ਸਬਜ਼ੀ ਦਾ ਆਲੂ ਆਲੂ ਮਟਰ ਵਾਲੀ ਦਾ ਚੀਰਦੇ ਪਏ ਆ ਤੇ ਬਸ ਫਿਰ ਉਹਨੂੰ ਵੀ ਲਗਾ ਦਿੰਦੇ ਤੜਕਾ। ਜੀ, ਸ਼ੁੰਗਰੇ ਦੀ ਸਬਜ਼ੀ ਤੇ ਇੱਧਰ ਬਣ ਚੁੱਕੀ ਹੈ ਤੇ ਤੜਕਾ ਵਗੈਰਾ ਮੈਂ ਚੀਰ ਲਿਆ। ਹੁਣ ਮੈਂ ਆਲੂ ਚੀਰਦੀ। ਆਲੂ ਦੇਖੋ ਕਿੰਨਾ ਵੱਡਾ, ਇੱਕ ਆਲੂ ਕਿੰਨਾ ਵੱਡਾ ਤੇ ਆ ਕਿੰਨੇ ਛੋਟੇ ਤੇ ਆ ਵੀ ਕਿੰਨਾ ਵੱਡਾ ਆਲੂ। ਇਹ ਚੀਰਦੀ ਆ ਹੁਣ ਮੈਂ ਤੇ ਹੁਣ ਮੈਂ ਬਣਾਉਂਗੀ ਆਲੂ ਮਟਰ ਦੀ ਸਬਜ਼ੀ। ਬਾਕੀ ਸਾਰਾ ਕੁਝ ਕਰ ਲਿਆ, ਬਸ ਆਲੂ ਚੀਰਨ ਵਾਲੇ ਆ, ਮਟਰ ਕੱਢੇ ਪਏ ਆ। ਹਾਂਜੀ, ਮੈਂ ਲਗਾਉਣ ਲੱਗੀ ਹਾਂ ਸਬਜ਼ੀ ਨੂੰ ਤੜਕਾ ਤੇ ਭਰਾ ਨੇ ਆਲੂ ਬੋਇਲ ਕਰਵਾਏ ਸੀਗੇ, ਕਹਿੰਦਾ ਆਲੂ ਬੋਇਲ ਕਰਕੇ ਖਾਣੇ ਆ। ਉਹਦੇ ਲਈ ਵੀ ਮੈਂ ਚੀਰ ਕੇ ਰੱਖਿਆ ਵਾ ਤੇ ਉਹਨੂੰ ਵੀ ਮੈਂ ਦੇ ਕੇ ਆਉਂਦੀ ਹਾਂ। ਬਸ ਫਟਾਫਟ ਪਹਿਲਾਂ ਮੈਂ ਤੜਕਾ ਲਗਾ ਲਵਾਂ, ਬਾਅਦ ਚ ਮਾਂਜਦੀ ਹਾਂ ਭਾਂਡੇ ਥੋੜ੍ਹੇ ਜਿਹੇ ਪਏ ਆ। ਫਿਰ ਆਟਾ ਪਿਆ ਗੁੰਨਣ ਵਾਲਾ ਥੋੜ੍ਹਾ ਜਿਹਾ, ਉਹ ਵੀ ਗੁੰਨ ਹੀ ਦਊਂਗੀ ਨਾਲ ਹੀ। ਸਾਰਾ ਕੰਮ ਕਰਕੇ ਫੇਰ ਹੀ ਬੈਠੂੰਗੀ ਜੇ ਟਾਈਮ ਮਿਲਿਆ ਤਾਂ, ਨਹੀਂ ਤਾਂ ਫਿਰ ਰੋਟੀ ਵੀ ਬਣਾਈ ਦੇਵਾਂਗੇ ਨਾਲ ਹੀ। ਜਦੋਂ ਨੂੰ ਤੜਕਾ ਰੈਡੀ ਹੁੰਦਾ, ਉਦੋਂ ਨੂੰ ਮੈਂ ਇਹਨਾਂ ਨੂੰ ਰੋਟੀ ਪਾ ਦੇਵਾਂ। ਵੇਖ, ਦੋ ਦੋ ਕਰਕੇ ਆਉਂਦੇ ਆ, ਦੋ ਦੋ ਕਰਕੇ। ਹੁਣ ਮੂੰਹ ਤੇ ਮਾਰਨੀ ਆ, ਬਹੁਤ ਤੰਗ ਕਰਦੇ ਆ ਸਾਰਾ ਦਿਨ। ਗੈਸ ਫੁੱਲ ਕਰ ਦਿੰਦੀ ਹਾਂ, ਉਦੋਂ ਨੂੰ ਤੜਕਾ ਮਾੜਾ ਜਿਹਾ ਸੈੱਟ ਹੋ ਜਾਊਗਾ, ਤੇਲ ਜਿਹਾ ਛੱਡ ਦੂਗਾ ਤੇ ਮੈਂ ਚੱਕਦੀ ਹਾਂ। ਖਲਾਰਾ ਇੰਨਾ ਸਾਰਾ ਪਿਆ ਹੋਇਆ ਵਾ ਸੈਲਫ ਤੇ, ਸਾਰਾ ਕੱਢਦੀ ਹਾਂ। ਚਲੋ ਜੀ, ਹੁਣ ਮਿਲਦੇ ਹਾਂ ਤੁਹਾਨੂੰ ਮੈਂ ਸਬਜ਼ੀ ਵਗੈਰਾ ਬਣਾ ਕੇ ਤੇ ਕੰਮ ਖਤਮ ਕਰਕੇ। ਹਾਂਜੀ, ਮੈਂ ਬਣਾਉਣ ਲੱਗੀ ਸੀਗੀ ਰੋਟੀ ਤੇ ਸਬਜ਼ੀਆਂ ਵਗੈਰਾ ਬਣ ਚੁੱਕੀਆਂ, ਬਸ ਮੰਮੀ ਨੂੰ ਆਵਾਜ਼ ਦਿੰਦੇ ਆ, ਲੈ ਜਾਣਗੇ। ਤੇ ਆਲੂ ਮਟਰ ਦੀ ਸਬਜ਼ੀ ਬਹੁਤ ਸਵਾਦ ਬਣੀ ਆ, ਮੈਂ ਟੇਸਟ ਕਰਕੇ ਦੇਖੀ। ਤੇ ਬਸ ਫਟਾਫਟ ਬਣਾਉਂਦੇ ਹਾਂ ਰੋਟੀ ਤੇ ਮੰਮੀ ਨੂੰ ਆਵਾਜ਼ ਦਿੰਦੇ ਆ, ਮੰਮੀ ਆ ਕੇ ਲੈ ਜਾਊਗੀ ਤੇ ਨਾਲ ਨਾਲ ਬਾਅਦ ਵਿੱਚ ਫਿਰ ਮੈਂ ਫੜਾਈ ਜਾਊਂਗੀ ਰੋਟੀ। ਹਾਂਜੀ, ਡਿਨਰ ਵਗੈਰਾ ਹੋ ਗਿਆ ਵਾ ਤੇ ਲਾਈਟਾਂ ਵਗੈਰਾ ਬਸ ਬੰਦ ਕਰਤੀਆਂ, ਪੈਣ ਹੀ ਲੱਗੇ ਆ। ਤੇ ਅੱਜ ਦੇ ਵਲੌਗ ਨੂੰ ਕਰਦੇ ਮੈਂ ਇੱਥੇ ਖਤਮ। ਮਿਲਦੇ ਹਾਂ ਜੀ ਕੱਲ੍ਹ ਇੱਕ ਹੋਰ ਵਲੌਗ ਦੇ ਵਿੱਚ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਕੱਲ੍ਹ, ਬਾਏ ਬਾਏ।